ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਕਿਰਪਾਲ ਸਿੰਘ ਸ਼ਿੱਤ। ਅਸੀਂ ਇਸ ਵੇਲੇ ਅੰਮ੍ਰਿਤਸਰ ਵਾਈਟ ਐਵੀਨਿਊ ਕਲੋਨੀ ਦੇ ਵਿੱਚ ਖੜੇ ਹਾਂ, ਜਿੱਥੇ ਇੱਕ ਕ੍ਰਿਸਚੀਅਨ ਪਰਿਵਾਰ ਹੈ ਤੇ ਉਹਨਾਂ ਦੇ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਸਰੂਪ ਪ੍ਰਕਾਸ਼ ਕੀਤਾ, ਜਿੱਥੇ ਕੋਈ ਮਰਜ਼ਾਦਾ ਨਹੀਂ ਆ, ਕੋਈ ਵੀ ਜਿਹੜੀ ਆ ਉਹਨਾਂ ਨੂੰ ਜਾਣਕਾਰੀ ਨਹੀਂ ਇਸ ਗੱਲ ਦੇ ਬਾਰੇ। ਉਹ ਕ੍ਰਿਸਚੀਅਨ ਧਰਮ ਦਾ ਪ੍ਰਚਾਰ ਕਰਦੇ ਨੇ, ਪ੍ਰਚਾਰਕ ਨੇ, ਲੋਕਾਂ ਦੇ ਘਰਾਂ 'ਚ ਵੀ ਪ੍ਰਚਾਰ ਕਰਨ ਲਈ ਜਾਂਦੇ ਨੇ, ਗਿਰਜੇ 'ਚ ਵੀ ਜਾਂਦੇ ਨੇ। ਤੇ ਇਸ ਇੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਕੀਤਾ ਹੋਇਆ, ਜਿੱਥੇ ਪ੍ਰਕਾਸ਼ ਕੀਤਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ, ਉੱਥੇ ਇਹਨਾਂ ਨੇ ਘਰ ਦਾ ਜਿੰਨਾ ਵੀ ਵਾਧੂ ਘਾਟੂ ਸਮਾਨ ਹੈ ਉਹ ਸਾਰਾ ਉੱਥੇ ਇਕੱਤਰ ਕੀਤਾ। ਤੁਹਾਨੂੰ ਦਿਖਾਉਂਦੇ ਆ ਸਾਰੀ ਜੋ ਲਾਈਵ ਜਿਹੜਾ ਵਾ ਸਾਰਾ ਸਿਸਟਮ ਦਿਖਾਉਂਦੇ ਆ ਕਿ ਇੱਥੇ ਕੀ ਹੋ ਰਿਹਾ ਤੇ ਕੀ ਨਹੀਂ ਕੀਤਾ ਜਾ ਰਿਹਾ। ਇੱਥੇ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਸਰੂਪ ਪ੍ਰਕਾਸ਼ ਕੀਤੇ ਗਏ ਨੇ। ਆ ਇਹਨਾਂ ਦੇ ਘਰ ਦੇ ਕੰਬਲ ਨੇ, ਹੋ ਸਕਦਾ ਕਿ ਇਹ ਇੱਥੇ ਹੀ ਸੌਂਦੇ ਹੋਣ ਲੈ ਕੇ। ਇਹ ਸੌਣ ਵਾਲੇ ਕੰਬਲ ਨੇ, ਗੁਰੂ ਪਾਤਸ਼ਾਹ ਜੀ ਦੀਆਂ ਤਸਵੀਰਾਂ ਨੇ ਜਿਨ੍ਹਾਂ ਦੇ ਉੱਤੇ ਘੱਟਾ ਬਹੁਤ ਜੰਮਿਆ ਹੋਇਆ ਸੀ। ਇਸ ਤੋਂ ਇਲਾਵਾ ਹੋਰ ਵੀ ਜੋ ਇਹਨਾਂ ਦੇ ਬਸਤਰ ਨੇ, ਬਿਸਤਰੇ ਨੇ, ਆਪਣਾ ਘਰ ਦਾ ਵਰਤੋਂ ਵਾਲਾ ਸਮਾਨ ਹੈ, ਉਹ ਸਾਰਾ ਇਹਨਾਂ ਨੇ ਇੱਥੇ ਰੱਖਿਆ। ਕੁਛ ਖੁੱਲਾ ਛੱਡਿਆ, ਕੁਛ ਪੋਟਲੀਆਂ ਬੱਧੀਆਂ, ਕੋ ਥੈਲਿਆਂ ਵਿੱਚ ਪਾਇਆ। ਇਸ ਤੋਂ ਇਲਾਵਾ ਸਭ ਤੋਂ ਹੈਰਾਨੀਜਨਕ ਗੱਲ, ਥੋੜਾ ਭਾਜੀ ਤਾਂ ਚੱਕਿਓ ਇਧਰੋਂ, ਤੁਹਾਨੂੰ ਸਭ ਤੋਂ ਹੈਰਾਨੀਜਨਕ ਇੱਕ ਹੋਰ ਚੀਜ਼ ਦਿਖਾਉਂਦੇ ਆ ਕਿ ਆ ਜਿੱਥੇ ਇਹਨਾਂ ਦਾ ਇਹ ਕੀ ਹੈ
ਹਾਂ।
ਬਕਸਾ।
ਆ ਬਰਫ ਵਾਲੀ ਕੈਂਡੀ ਆ।
ਨਹੀਂ, ਆਹ ਬਰਫ਼ ਵਾਲੀ ਕੈਂਡੀ ਆ ਜਿਹਦੇ ਵਿੱਚ ਗੁਟਕਾ ਸਾਹਿਬ ਦੇਖੋ, ਇੱਕ ਨਹੀਂ ਪਤਾ ਨਹੀਂ ਕਿੰਨੇ ਗੁਟਕਾ ਸਾਹਿਬ ਨੇ, ਉੱਤੇ ਸ਼ਬਦ ਵੀ ਲਿਖੇ ਹੋਏ ਨੇ, ਕਾਪੀ ਦੇ ਵਰਕਿਆਂ ਤੇ ਸ਼ਬਦ ਵੀ ਲਿਖੇ ਹੋਏ ਨੇ। ਹੋ ਸਕਦਾ ਕਿ ਇਹ ਸ਼ਬਦ ਲਿਖ ਕੇ ਕਿਸੇ ਨੂੰ ਦਿੰਦੇ ਹੋਣ, ਇਸ ਗੱਲ ਦਾ ਵੀ ਜਿਹੜਾ ਉਹ ਵੀ ਕਲੀਅਰ ਕੀਤਾ ਜਾਏਗਾ। ਆਹ ਦੇਖੋ ਗੁਟਕਾ ਸਾਹਿਬ, ਇੱਕ ਗੁਟਕਾ ਸਾਹਿਬ ਨਹੀਂ ਆ, ਬਹੁਤ ਗੁਟਕਾ ਸਾਹਿਬ ਨੇ, ਸੁੰਦਰ ਗੁਟਕੇ ਨੇ, ਨਿਤਨੇਮ ਦੇ ਗੁਟਕੇ ਨੇ, ਪੋਥੀਆਂ ਨੇ, ਹੋਰ ਪਤਾ ਨਹੀਂ ਕੀ ਕੀ ਇਹਨਾਂ ਨੇ ਲਿਟਰੇਚਰ ਵੀ ਰੱਖਿਆ ਹੋਇਆ ਘਰ ਦੇ ਵਿੱਚ। ਇਹ ਵੀ ਦਿਖਾ ਦਿਖਾ ਦਿੰਦੇ ਆ ਕਿ ਇਹਦੇ ਵਿੱਚ ਇਹਨਾਂ ਕੀ ਰੱਖਿਆ। ਇਹਦੇ ਵਿੱਚ ਵੀ ਇਹਦੇ ਚ ਰੁਮਾਲੇ ਨੇ, ਥੱਲੇ ਪੋਥੀਆਂ ਨੇ। ਲੱਗਦਾ ਹੈ ਕਿ ਪਦਛੇਦ ਪੋਥੀ ਆ ਗੁਰਬਾਣੀ ਦੀ।
ਪੁਰਾਣੀ ਚੁੰਗੀ ਨਾਲ ਹੀ, ਪੁਰਾਣੀ ਚੁੰਗੀ ਨਾਲ।
ਹਾਂ, ਪਦਛੇਦ ਪੋਥੀ ਹੈ ਗੁਰਬਾਣੀ ਦੀ, ਜਿਨ੍ਹਾਂ ਤੋਂ ਸਹਿਜ ਪਾਠ ਕੀਤਾ ਜਾਂਦਾ ਹੈ। ਵੀ ਉਹਦੀ ਵੀ ਰੱਖੀ ਪੋਥੀ, ਇੱਧਰ ਵੀ ਦਿਖਾਉਂਦੇ ਆ ਤੁਹਾਨੂੰ। ਨਹੀਂ, ਹਾਂ ਹੈਗੀਆਂ, ਹਾਂ ਦਿਖਾਉਂਦੇ ਆ ਤੁਹਾਨੂੰ। ਆਹ ਵੇਖੋ ਲਿਟਰੇਚਰ,
ਬੇਬੇ ਸਾਰੀ ਤੇ
ਲਿਟਰੇਚਰ ਹੈ, ਸ਼ਲੋਕ ਗੁਰਬਾਣੀ ਦੇ ਵੀ ਸ਼ਲੋਕ ਨੇ, ਜਪਜੀ ਸਾਹਿਬ ਸਟੀਕ ਆ, ਬਹੁਤ ਬੇਅਦਬੀ ਕੀਤੀ ਜਾ ਰਹੀ ਹੈ ਇਸ ਘਰ ਦੇ ਵਿੱਚ ਇਸ ਪਰਿਵਾਰ ਵੱਲੋਂ। ਬਹੁਤ ਪੋਥੀਆਂ ਨੇ, ਇਹ ਖਿੜਕੀ ਜੀ ਵੀ ਖੋਲਣ ਵਾਲੀ ਜਿਹੜੀ ਆ ਥੋੜਾ ਔਖਾ ਕੰਮ ਆ, ਸਾਰੀ ਭਰੀ ਹੋਈ ਆ ਜਿਹਦੇ ਵਿੱਚ ਪੋਥੀਆਂ ਨੇ, ਗੁਟਕਾ ਸਾਹਿਬ ਆ ਤੇ ਘੱਟੇ ਦੇ ਨਾਲ ਇਸ ਵੇਲੇ ਭਰੇ ਨੇ। ਇਸ ਤੋਂ ਇਲਾਵਾ ਤੁਹਾਨੂੰ ਹੋਰ ਦਿਖਾਉਂਦੇ ਇੱਕ ਹੈਰਾਨੀਜਨਕ, ਇਹ ਕਮਰਾ ਗੁਰੂ ਸਾਹਿਬ ਜੀ ਦੀ ਪ੍ਰਕਾਸ਼ ਵਾਸਤੇ ਆ। ਥੱਲਿਓਂ ਸਮਾਨ ਕੱਢਿਆ ਗਿਆ ਜੀ ਇਹਨਾਂ ਦੇ ਪਲੰਘ ਦੇ ਥੱਲਿਓਂ, ਜੋ ਗੁਰੂ ਸਾਹਿਬ ਦਾ ਪਲੰਘ ਆ ਉਹਦੇ ਥੱਲਿਓਂ ਆ ਸਾਰੇ ਟੈਚੀ ਕੱਢੇ ਗਏ ਨੇ। ਇਸ ਤੋਂ ਅੱਗੇ ਤੁਸੀਂ ਦੇਖੋ, ਦੇਖੋ ਬਾਥਰੂਮ ਅਟੈਚ ਆ, ਇਹ ਬਾਥਰੂਮ ਵਰਤਿਆ ਜਾਂਦਾ ਇੱਥੇ ਰੂਟੀਨ ਦੇ ਵਿੱਚ।
ਬਾਬਾ ਜੀ ਨਾਲ ਦੇ ਕਮਰੇ 'ਚ ਬਹਿ ਕੇ ਤੇ ਉਹਨਾਂ ਦਾ
ਤੇ ਇੱਧਰ ਦੇਖੋ ਅਲੱਗ ਚੀਜ਼ਾਂ ਤੁਹਾਨੂੰ ਦਿਖਾਈਆਂ ਜਾਣਗੀਆਂ। ਆਹ ਵੇਖੋ, ਜਿਹੜਾ ਇਹਨਾਂ ਦੇ ਵੱਲੋਂ ਜਿਹੜੀ ਪ੍ਰੇ ਕੀਤੀ ਜਾਂਦੀ ਆ ਜਾਂ ਹੋਰ ਕੁਝ ਕੀਤਾ ਜਾਂਦਾ ਇਹਨਾਂ ਦਾ ਈਸਾਈ ਧਰਮ ਦਾ, ਉਹ ਸਾਰਾ ਸਿਸਟਮ ਸਾਰਾ ਪ੍ਰਚਾਰ ਕਰਨ ਵਾਸਤੇ ਡਰਮ ਦੇਖੋ, ਦਿਖਾਓ, ਮੈਂ ਬੇਨਤੀ ਕਰਾਂਗਾ ਕੈਮਰਾਮੈਨ ਨੂੰ ਡਰਮ ਦਿਖਾਏ ਜਾਣ, ਸਾਊਂਡ ਸਿਸਟਮ ਦਿਖਾਇਆ ਜਾਵੇ, ਸਾਰਾ ਕੁਝ ਦਿਖਾਇਆ ਜਾਵੇ। ਆ ਬੈੱਡ ਦੇਖੋ, ਨਾਲ ਦੇ ਕਮਰੇ ਦੇ ਵਿੱਚ ਗੁਰੂ ਸਾਹਿਬ ਦਾ ਪ੍ਰਕਾਸ਼ ਕੀਤਾ, ਇੱਧਰ ਆਹ ਸਿਸਟਮ ਬਣਾਇਆ ਹੋਇਆ। ਇਹਨਾਂ ਦਾ ਸਾਊਂਡ ਸਿਸਟਮ ਵੇਖੋ ਕਿੱਡਾ ਸਟਰੋਂਗਲੀ ਇਹਨਾਂ ਨੇ ਅੰਦਰ ਰੱਖਿਆ ਹੋਇਆ।
ਗੁਰੂ ਵਾਸਤੇ ਕੋਈ ਕੁਰਬਾਨੀ ਨਹੀਂ।
ਤੇ ਗੁਰੂ ਸਾਹਿਬ ਨੂੰ ਸਿਰਫ ਇਹਨਾਂ ਨੇ ਇੱਕ ਬੇਅਦਬੀ ਕਰਨ ਵਾਸਤੇ ਜਿਹੜਾ ਲੱਗਦਾ ਕਿ ਉਹ ਸਿਸਟਮ ਅਪਣਾਇਆ ਹੋਇਆ ਹੈ। ਇਸ ਤੋਂ ਇਲਾਵਾ ਤੁਹਾਨੂੰ ਹੋਰ ਦਿਖਾਉਂਦੇ ਆ ਕਿ ਕੀ ਆ। ਹਾਂ ਦੇਖੋ, ਮਸੀਹੀ ਗੀਤਾਂ ਦੀ ਫੁਲਵਾੜੀ ਪਾਕਿਸਤਾਨੀ, ਠੀਕ ਹੈ। ਇੱਥੇ ਇੱਕ ਸਿਰਫ ਇਹਨਾਂ ਨੇ ਨਈ ਮਸੀਹੀ ਗੀਤ ਦੀ ਕਿਤਾਬ,
ਆ ਜਾਓ ਅੱਗੇ।
ਇਸ ਸਥਾਨ ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬੇਅਦਬੀ ਕੀਤੀ ਜਾ ਰਹੀ ਆ। ਇਸ ਵੇਲੇ ਪ੍ਰਸ਼ਾਸਨ ਸਾਡੇ ਕੋਲ ਪਹੁੰਚ ਚੁੱਕਾ ਹੈ। ਇਹ ਹੈਗੀ ਆ ਆਰਗਨ ਐਸਯੂ।
ਸੂਜੀ ਵਿਦਿਆ ਸੂਜੀ।
ਇਸ ਵੇਲੇ ਪ੍ਰਸ਼ਾਸਨ ਸਾਡੇ ਕੋਲ ਪਹੁੰਚ ਚੁੱਕਾ, ਕਾਰਵਾਈ ਵਾਸਤੇ ਪ੍ਰਸ਼ਾਸਨ ਬਿਲਕੁਲ ਸਹਿਮਤ ਹੈ। ਇਹਨਾਂ ਦੇ ਉੱਤੇ ਜੋ ਕਾਰਵਾਈ ਬਣਦੀ ਹੈ, ਭਾਈ ਬਲਬੀਰ ਸਿੰਘ ਮੁੱਛਲ ਵੀ ਸਾਡੇ ਨਾਲ ਇਸ ਵੇਲੇ ਮੌਜੂਦ ਨੇ, ਇਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ ਕਿ ਇਹ ਜਿਹੜੀ ਆ ਇਹਨਾਂ ਨੂੰ ਕਿਵੇਂ ਪਤਾ ਲੱਗਾ ਤੇ ਇਹ ਇੱਥੇ ਕਿਵੇਂ ਪਹੁੰਚੇ ਨੇ। ਜੀ ਭਾਈ ਬਲਬੀਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਬਲਬੀਰ ਸਿੰਘ ਜੀ, ਦੇਖਿਆ ਗਿਆ ਇੱਥੇ ਬਹੁਤ ਜਿਹੜੀ ਆ ਹਾਲਤ ਜਿਹੜੀ ਆ ਬਹੁਤ ਅੱਤ ਤੋਂ ਜ਼ਿਆਦਾ ਨਿੰਦਣਯੋਗ ਆ, ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਕੀਤਾ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਵੇਖੋ, ਜਿੱਥੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਨ ਦੁਨੀਆ ਦੇ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਜੀ, ਉੱਥੇ ਜਿੱਥੇ ਪ੍ਰਕਾਸ਼ ਹੈ ਉਸ ਕਮਰੇ 'ਚ ਆਪਣਾ ਸਾਰਾ ਹੀ ਇਹਨਾਂ ਨੇ ਜੋ ਬਿਸਤਰੇ, ਸਾਬਣ, ਬੁਰਸ਼, ਮਹਿੰਦੀਆਂ ਤੱਕ ਹੋਰ ਵੀ ਘਰੇਲੂ ਸਮਾਨ ਜਿਹੜਾ ਵਾ ਉਹ ਬਾਬਾ ਜੀ ਦੇ ਕਮਰੇ ਦੇ ਵਿੱਚ ਰੱਖਿਆ ਹੋਇਆ ਵਾ। ਜਿਹੜਾ ਜਿੱਥੇ ਇਹ ਦੁਆਵਾਂ ਕਰਦੇ ਨੇ, ਅਹ, ਈਸਾਈ ਧਰਮ ਦਾ ਪ੍ਰਚਾਰ ਕਰਦੇ ਨੇ, ਉਹ ਕਮਰਾ ਵੇਖੋ ਕਿੱਦਾਂ ਉਹਦੇ ਗਲੀਚਾ ਵਿਛਿਆ ਹੋਇਆ ਵਾ। ਸਤਿਗੁਰਾਂ ਦੇ ਕਮਰੇ 'ਚ ਕੋਈ ਗਲੀਚਾ ਨਹੀਂ ਹੈਗਾ। ਉਹ ਵੇਖੋ ਕਿੱਡੇ ਸੁੰਦਰ ਤੇ ਕਿੱਡਾ ਸੋਹਣਾ ਵਾ। ਜਿਹੜਾ ਅਹ, ਇਹ ਵੇਖੋ, ਇਹ ਇਹ ਜਿਹੜਾ ਮੇਰੇ ਕਮਰਾ ਵਾ, ਏਸੀ ਆ ਸਾਰਾ ਇਹ।
ਅੰਦਰ ਚੱਲਿਓ।
ਇੱਥੇ ਏਸੀ ਲੱਗਾ ਹੋਇਆ ਵਾ ਤੇ ਵੇਖੋ ਕਿੱਦਾਂ ਸੋਫੇ ਲੱਗੇ ਹੋਏ ਆ, ਇੱਥੇ ਗੱਦੇ ਵੀ ਆ। ਇਹ ਲੋਕਾਂ ਦੇ ਘਰਾਂ ਦੇ ਵਿੱਚ ਇਸਾਈ ਧਰਮ ਦਾ ਪ੍ਰਚਾਰ ਕਰਦੇ ਨੇ ਜਾ ਕੇ। ਇਹ ਗੱਦੇ ਤਾਂ ਰੱਖੇ ਨੇ, ਇਹਨਾਂ ਦੇ ਘਰ ਵਿੱਚ ਢੋਲਕੀਆਂ ਚੌਂਟੇ ਵੱਜਦੇ ਨੇ ਤੇ ਲੋਕਾਂ ਦੇ ਭੂਤ ਪ੍ਰੇਤ ਵੀ ਜ਼ਰੂਰ ਕਰਦੇ ਹੋਣਗੇ, ਕਿਉਂਕਿ ਉਹ ਕਹਿੰਦੇ ਕਿ ਤੁਹਾਡੇ ਘਰ ਜਿੰਨ, ਭੂਤ, ਪ੍ਰੇਤ ਇਦਾਂ ਦੀਆਂ ਚੀਜ਼ਾਂ ਜਿਹੜੇ ਆ, ਤੁਹਾਡੇ ਅੰਦਰ ਸ਼ੈਤਾਨ ਦਾ ਪਹਿਰਾ ਵਾ। ਆਪ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਇੱਥੇ ਕੀਤਾ ਵਾ, ਉਹਦੇ ਵਿੱਚ ਇੰਨੀ ਘਟਾ ਮਿੱਟੀ ਤੇ ਕੋਈ ਸੇਵਾ ਸੰਭਾਲ ਨਹੀਂ, ਤੇ ਬੜੀ ਦੁਖਦਾਈ ਵਾਲੀ ਗੱਲ ਆ। ਪ੍ਰਸ਼ਾਸਨ ਕੋਲੋਂ ਮੰਗ ਕਰਦੇ ਕਿ ਇਹਨਾਂ ਬੰਦਿਆਂ ਤੇ ਕਾਰਵਾਈ ਹੋਣੀ ਚਾਹੀਦੀ ਆ।
ਭਾਈ ਸਾਹਿਬ ਜੀ, ਨਾਲ ਇੱਕ ਬਾਥਰੂਮ ਵੀ ਬਣਾਇਆ ਗਿਆ, ਫਲੱਸ਼ ਵੀ ਬਣਾਈ ਗਈ।
ਬਾਥਰੂਮ ਅਟੈਚ ਹੋਇਆ। ਦੱਸਾਂ, ਬੇਨਤੀ ਇਦਾਂ ਵਾ ਕਿ ਇਹ ਇੱਕ ਨਹੀਂ ਆ, ਸ਼ਹਿਰ ਦੇ ਵਿੱਚ ਬਹੁਤ ਜ਼ਿਆਦੇ ਆ, ਬੜੀਆਂ ਥਾਵਾਂ ਤੇ ਇਦਾਂ ਗੁਰੂ ਗ੍ਰੰਥ ਸਾਹਿਬ ਜੀ ਨੇ। ਇਹ ਸਾਡੀ ਸ਼੍ਰੋਮਣੀ ਕਮੇਟੀ ਸੰਸਥਾ ਨੂੰ ਸਾਨੂੰ ਸਾਥ ਦੇਣਾ ਚਾਹੀਦਾ, ਸਹਿਯੋਗ ਦੇਣਾ ਚਾਹੀਦਾ, ਸਾਡੇ ਕੋਲ ਸਹਿਯੋਗ ਤੇ ਸਾਥ ਲੈਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।